ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gulab Sidhu. ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ।
ਕੁਝ ਦਿਨ ਪਹਿਲਾਂ Gulab Sidhu ਦਾ ਇੱਕ ਗੀਤ ਆਇਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਗੀਤ ਵਿੱਚ Gulab Sidhu ਤੋਂ ਪੰਜਾਬ ਦੇ ਸਰਪੰਚਾਂ ਬਾਰੇ ਕੁਝ ਬੋਲਿਆ ਗਿਆ। ਤੁਹਾਨੂੰ ਦੱਸ ਦਈਏ ਕਿ Gulab Sidhu ਨੂੰ ਇਸ ਤੋਂ ਬਾਅਦ ਲਗਾਤਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲ ਹੀ ਦੇ ਵਿੱਚ Gulab Sidhu ਨੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਉਹ ਲੋਕਾਂ ਤੋਂ ਮੁਆਫੀ ਮੰਗਦੇ ਹੋਏ ਨਜ਼ਰ ਆ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gulab Sidhu. ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫਿਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ, ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ।